ਫਿਲੌਰ ਵੱਖ-ਵੱਖ ਜਨਤਕ ਜਥੇਬੰਦੀਆਂ ਤੇ ਧੰਮਾ ਫੈਡਰੇਸ਼ਨ ਆਫ ਇੰਡੀਆ ਵੱਲੋਂ ਫਿਲੌਰ ਵਿੱਚ ਪ੍ਰੀਨਿਰਵਾਣ ਦਿਵਸ ਮਨਾਇਆ ਗਿਆ। ਇਸ ਮੌਕੇ ਡਾਕਟਰ ਅੰਬੇਡਕਰ ਚੌਂਕ ਫਿਲੌਰ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਅਤੇ ਭਾਰਤੀ ਸੰਵਿਧਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਸਮਾਗਮ ਦੀ ਪ੍ਰਧਾਨਗੀ ਐਡਵੋਕੇਟ ਸੰਜੀਵ ਭੌਰਾ ਤੇ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਜਰਨੈਲ ਫਿਲੌਰ ਤੇ ਐਡਵੋਕੇਟ ਸੰਜੀਵ ਭੌਰਾ ਨੇ ਕਿਹਾ ਕਿ ਭਾਰਤ ਦੀਆਂ ਕੁਝ ਤਾਕਤਾਂ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀਆਂ ਹਨ, ਜਿਨ੍ਹਾਂ ਤੋਂ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਤੇ ਉਹਨਾਂ ਦੀਆਂ ਚਾਲਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ। ਸੰਵਿਧਾਨ ਬਚਾਉਣ ਲਈ ਹਰ ਕੁਰਬਾਨੀ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਮੌਕੇ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਡਾਕਟਰ ਸੰਦੀਪ, ਡਾਕਟਰ ਅਸ਼ੋਕ, ਰਾਮਪਾਲ ਸੰਤੋਖਪੁਰਾ, ਰਾਹੁਲ ਕੋਰੀ, ਸਰੂਪ ਕਲੇਰ, ਅਰਸ਼ਪ੍ਰੀਤ ਫਿਲੌਰ, ਰਾਜੂ ਸੰਤੋਖਪੁਰਾ, ਸੁਨੀਲ ਗੰਨਾ ਪਿੰਡ, ਹਰਜੀਤ ਸਿੰਘ ਸੰਤੋਖਪੁਰਾ, ਬਲਹਾਰ ਮੁਠੱਡਾ, ਨਵਦੀਪ ਗੁਰੂ, ਅੰਕੁਸ਼ ਮੁਠੱਡਾ, ਵਿਦਿਆਰਥੀ ਆਗੂ ਪਦਮ, ਵਿਦਿਆਰਥੀ ਆਗੂ ਜਵੇਦ ਖਾਨ, ਆਕਾਸ਼ਦੀਪ, ਸੁਹਾਸ, ਗੁਰਕਮਲ ਆਦਿ ਹਾਜ਼ਰ ਸਨ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੌਨੂਨ ਸੰਧੀ ਦੀ ਖਾਸ ਰਿਪੋਰਟ।
ਅ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ ਹਾਂ ਔਰ ਅੱਜ ਪੂਰੇ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਯਾਦ ਕੀਤਾ ਜਾ ਰਿਹਾ ਹੈ। ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਉਹ ਇਸ ਫਾਨੀ ਸੰਸਾਰ ਨੂੰ ਤੋਂ ਸਰੀਰਕ ਰੂਪ ਦੇ ਵਿੱਚ ਸਾਡੇ ਕੋਲੋਂ ਚਲੇ ਗਏ ਸਨ ਔਰ ਅੱਜ ਉਹਨਾਂ ਦਾ ਪ੍ਰੀਨਿਰਵਾਣ ਦਿਵਸ ਦੁਨੀਆ ਦੇ ਵਿੱਚ ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਕੰਮਾਂ ਦੀ ਕਦਰ ਕਰਨ ਵਾਲੇ ਮਨਾ ਰਹੇ ਹਨ। ਇਸੇ ਲੜੀ ਤਹਿਤ ਫਿਲੌਰ ਦੇ ਵਿੱਚ ਵੀ ਜਿੰਨੇ ਸਾਡੇ ਸੰਘਰਸ਼ੀਲ ਕਾਰਕੁਨ ਹੈਗੇ ਆ, ਸਾਥੀ ਹੈਗੇ ਆ, ਉਹਨਾਂ ਨੇ ਵੀ ਬਾਬਾ ਸਾਹਿਬ ਨੂੰ ਆਪਣੀ ਸ਼ਰਧਾ ਦੇ ਸੁਮਨ ਬਾਬਾ ਸਾਹਿਬ ਦੇ ਸਟੈਚੂ ਤੇ ਫਿਲੌਰ ਵਿਖੇ ਪਹੁੰਚ ਕੇ ਭੇਟ ਕੀਤੇ ਆ। ਸੋ ਇਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਭਾਰਤੀ ਸੰਵਿਧਾਨ ਸਾਨੂੰ ਦਿੱਤਾ ਹੈ, ਉਹਦੀ ਰੱਖਿਆ ਦੇ ਲਈ ਅੱਜ ਸਾਰੇ ਹੀ ਸਾਥੀਆਂ ਨੇ ਸੰਕਲਪ ਲਿਆ ਕਿ ਆਪਣੇ ਖੂਨ ਦਾ ਇੱਕ ਇੱਕ ਕਤਰਾ ਵੀ ਜੇ ਬਹਾਉਣਾ ਪਿਆ ਤਾਂ ਉਹ ਭਾਰਤੀ ਸੰਵਿਧਾਨ ਦੀ ਰੱਖਿਆ ਦੇ ਲਈ ਵਹਾਉਣਗੇ, ਕਿਉਂਕਿ ਜਿੰਨਾ ਮਜ਼ਬੂਤ ਸੰਵਿਧਾਨ ਹੋਊਗਾ, ਓਨਾ ਹੀ ਮਜ਼ਬੂਤ ਇਸ ਦੇਸ਼ ਦੇ ਵਿੱਚ ਲੋਕਤੰਤਰ ਹੋਊਗਾ, ਓਨੇ ਹੀ ਮਜ਼ਬੂਤ ਇਸ ਦੇਸ਼ ਦੇ ਨਾਗਰਿਕ ਹੋਣਗੇ, ਓਨੇ ਹੀ ਜ਼ਿਆਦਾ ਸੁਰੱਖਿਅਤ ਸਾਡੇ ਮੌਲਿਕ, ਨੈਤਿਕ ਔਰ ਹੋਰ ਅਧਿਕਾਰ ਹੋਣਗੇ। ਸੋ ਭਾਰਤੀ ਸੰਵਿਧਾਨ ਸਾਡੇ ਸਾਰਿਆਂ ਦੀ ਜਿੰਦ ਜਾਨ ਹੈ। ਅੱਜ ਜੇਕਰ ਅਸੀਂ ਇੱਥੇ ਖੜ੍ਹ ਕੇ ਸਰਕਾਰਾਂ ਦੇ ਖਿਲਾਫ ਬੋਲ ਰਹੇ ਹਾਂ ਤਾਂ ਮੈਨੂੰ ਸ਼ਕਤੀ ਸੰਵਿਧਾਨ ਤੋਂ ਮਿਲ ਰਹੀ ਹੈ, ਨਹੀਂ ਤਾਂ ਜੇ ਸਰਕਾਰਾਂ ਚਾਹਣ ਤਾਂ ਉਹ ਸਾਨੂੰ ਕੋਈ ਵੀ ਮਾਮਲੇ 'ਚ ਉਲਝਾ ਕੇ ਅੰਦਰ ਕਰ ਸਕਦੀ ਹੈ, ਪਰ ਭਾਰਤ ਦਾ ਸੰਵਿਧਾਨ ਸਾਨੂੰ ਆਪਣੀ ਗੱਲ ਰੱਖਣ ਦੀ ਇਜਾਜ਼ਤ ਦਿੰਦਾ ਹੈ, ਸਾਨੂੰ ਕਿਸੇ ਜ਼ੁਲਮ ਦੇ ਖਿਲਾਫ ਵਿਰੋਧ ਕਰਨ ਦਾ ਅਧਿਕਾਰ ਦਿੰਦਾ ਹੈ, ਹੜਤਾਲ ਕਰਨ ਦਾ ਅਧਿਕਾਰ ਦਿੰਦਾ ਹੈ, ਆਪਣੇ ਮਨੁੱਖੀ ਅਧਿਕਾਰ, ਆਪਣੇ ਮੌਲਿਕ ਅਧਿਕਾਰਾਂ ਨੂੰ ਮਾਨਣ ਦਾ ਜਿਹੜਾ ਅਧਿਕਾਰ ਦਿੰਦਾ ਹੈ। ਇਸ ਲਈ ਭਾਰਤ ਦਾ ਸੰਵਿਧਾਨ ਇਸ ਦੇਸ਼ ਦੇ ਹਰ ਨਾਗਰਿਕ ਦੇ ਲਈ ਉਹਨੂੰ ਸੁਰੱਖਿਅਤ ਰੱਖਣਾ ਉਹਦੀ ਜ਼ਿੰਮੇਵਾਰੀ ਹੈ। ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ 'ਤੇ ਇਹੀ ਸੰਕਲਪ ਲਿਆ ਹੈ ਕਿ ਉਹਨਾਂ ਦੇ ਸੰਵਿਧਾਨ ਨੂੰ ਜਿੰਨੀ ਦੇਰ ਤੱਕ ਸਾਡੀ ਜਾਨ ਵਿੱਚ ਜਾਨ ਹੈ, ਆਂਚ ਨਹੀਂ ਆਉਣ ਦਿੱਤੀ ਜਾਵੇਗੀ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਹਾਂਜੀ ਸਰ। ਅੱਜ ਸਾਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਪ੍ਰੀਨਿਰਵਾਣ ਮਨਾਇਆ ਜਾ ਰਿਹਾ, ਜਿੱਥੇ ਅੱਜ ਫਿਲੌਰ ਦੇ ਵਿੱਚ ਵੀ ਵੱਖ-ਵੱਖ ਥਾਂ ਤੇ ਜਿਹੜਾ ਉਹ ਨਿਰਮਾਣ ਮਨਾਇਆ ਜਾ ਰਿਹਾ, ਉਹਦੇ ਨਾਂ ਤੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਉਹਦੇ ਸੰਵਿਧਾਨ ਦੀ ਬਚਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਅੱਜ ਅਸਲ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਬਹੁਤ ਵੱਡਾ ਕੰਠ ਕੰਠ ਆ ਵੀ ਅੱਜ ਜਿਹੜਾ ਸਾਡਾ ਸੰਵਿਧਾਨ ਆ ਉਹ ਖਤਰੇ ਦੇ ਵਿੱਚ ਆ। ਉਹਦੇ ਨਾਲ ਨਾਲ ਸਾਨੂੰ ਸਾਡੇ ਜਿਹੜੇ ਦੱਬੇ ਕੁਚਲੇ ਲੋਕ ਆ, ਸਾਡੇ ਮਿਹਨਤੀ ਲੋਕ ਆ, ਉਹਨਾਂ ਨੂੰ ਵਿਚਾਰਨ ਦੀ ਲੋੜ ਆ। ਅੱਜ ਸਾਡਾ ਜਿਹੜਾ ਸੰਵਿਧਾਨ ਆ ਉਹਨੂੰ ਬਚਾਉਣ ਦੀ ਲੋੜ ਆ, ਸਾਨੂੰ ਏਕਾ ਕਰਨ ਦੀ ਲੋੜ ਆ, ਸਾਨੂੰ ਸਮਝਣ ਦੀ ਲੋੜ ਆ। ਜਿੱਥੇ ਬਾਬਾ ਸਾਹਿਬ ਨੇ ਸਾਨੂੰ ਸੌ ਸਹੂਲਤਾਂ ਦਿੱਤੀਆਂ, ਸਾਡਾ ਸੰਵਿਧਾਨ ਜਿਹੜਾ ਉਹ ਲਿਖਿਆ, ਅੱਜ ਤੱਕ ਉਹ ਸੰਵਿਧਾਨ ਜਿਹੜਾ ਪੂਰਾ ਲਾਗੂ ਨਹੀਂ ਹੋ ਰਿਹਾ। ਜੇ ਅਸੀਂ ਪੂਰਾ ਲਾਗੂ ਕਰਾ ਲਈਏ ਤੇ ਸਾਡੀ ਜਿੱਤ ਹੋਊਗੀ। ਇਸ ਕਰਕੇ ਅੱਜ ਅਸੀਂ ਬਾਬਾ ਸਾਹਿਬ ਨੂੰ ਨਮਨ ਕਰਨ ਲਈ ਆਏ ਹਾਂ। ਬਾਬਾ ਸਾਹਿਬ ਦੀ ਫੁੱਲ ਆਪਣੀ ਸੀਸ ਉਹਦੇ ਫੁੱਲ ਮਾਲਾ ਭੇਟ ਕਰਕੇ ਅੱਜ ਉਹਨਾਂ ਨੂੰ ਨਮਨ ਕਰਨ ਲਈ ਆਏ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਹਾਂ। ਇਹਨਾਂ ਕਹਿੰਦਾ ਹੋਇਆ ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਜੈ ਭਾਰਤ। ਅੱਜ ਅਸੀਂ ਉਸ ਦਿਨ ਦੀ ਛੇ ਦਸੰਬਰ ਉੱਨੀ ਸੌ ਛਪੰਜਾ ਦੀ ਉਹ ਰਾਤ, ਜਦੋਂ ਸਾਡੇ ਰਹਿਬਰ ਆਪਣੇ ਇਸ ਮਨੁੱਖੀ ਜੀਵਨ ਨੂੰ ਛੱਡ ਕੇ ਔਰ ਸਾਡੇ ਤੋਂ ਅਲੱਗ ਹੋ ਕੇ ਪ੍ਰੀਨਿਰਵਾਣ ਹੋ ਗਏ, ਔਰ ਉਹਨਾਂ ਨੂੰ ਯਾਦ ਕਰਨ ਦਾ ਬਹੁਤ ਸਾਰੀਆਂ ਰੀਜ਼ਨ ਨੇ, ਜਿਹਦੇ ਚੋਂ ਇੱਕ ਸਭ ਤੋਂ ਵੱਡਾ ਮੈਨੂੰ ਲੱਗਦਾ ਹੈ ਕਿ ਦੁਨੀਆ ਦਾ ਇੱਕ ਬਹੁਤ ਵੱਡਾ ਯੂਨਾਨੀ ਫਿਲਾਸਫਰ ਹੈ ਮੈਜ਼ਨੀ। ਮੈਜ਼ਨੀ ਨੇ ਬਾਰ-ਬਾਰ ਕਿਹਾ, ਜਿੰਨੀਆਂ ਉਹਦੀਆਂ ਕਿਤਾਬਾਂ ਹੈਗੀਆਂ ਉਹਦੇ 'ਚ ਉਹਨੇ ਕਿਹਾ ਕਿ ਆਦਮੀ ਮਰ ਜਾਂਦਾ ਪਰ ਉਹਦੇ ਵਿਚਾਰ ਜਿਹੜੇ ਆ ਉਹ ਅਮਰ ਰਹਿੰਦੇ ਆ। ਇਸ ਚੀਜ਼ ਨੂੰ ਕਈ ਸਾਲਾਂ ਤੱਕ ਪ੍ਰਚਾਰਿਆ ਗਿਆ, ਬਹੁਤ ਸਾਰੇ ਰਾਈਟਰਾਂ ਨੇ ਬੁੱਕਸ ਲਿਖੀਆਂ, ਪਰ ਜਦੋਂ ਅੰਬੇਦਕਰ ਸਾਹਿਬ ਨੇ ਉਹਨੂੰ ਪੜ੍ਹਿਆ ਪਰ ਉਹਨਾਂ ਨੇ ਇਹਨੂੰ ਝੂਠਾ ਸਾਬਤ ਕਰਤਾ। ਉਹ ਕਹਿੰਦੇ ਕਿ ਇਨਸਾਨ ਜਿਹੜਾ ਮਰ ਜਾਂਦਾ ਤੇ ਨਾਲ ਹੀ ਉਹਦੇ ਵਿਚਾਰ ਜਿਹੜੇ ਨੇ ਉਹ ਖਤਮ ਹੋ ਜਾਂਦੇ, ਪਰ ਕਾਰਨ ਕੀ ਹੈ ਕਿ ਅਗਰ ਉਹਨੂੰ ਫਾਲੋਅਰ ਉਹਦੇ ਉਸ ਚੀਜ਼ ਨੂੰ ਬੂਟੇ ਦੀ ਤਰ੍ਹਾਂ ਪਾਣੀ ਨਾ ਦੇਣ ਉਹਨੂੰ ਲੋਕਾਂ ਦੇ ਵਿੱਚ ਪ੍ਰਚਾਰਨ ਨਾ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰਨ ਜਿਹਨੂੰ ਉਹਨੂੰ ਯਾਦ ਰੱਖਿਆ ਜਾਵੇ, ਤੇ ਕਹਿੰਦਾ ਉਹ ਬੂਟਾ ਵੀ ਮੁਰਝਾ ਜਾਂਦਾ, ਖਤਮ ਹੋ ਜਾਂਦਾ, ਉਹ ਵਿਚਾਰ ਚਲੇ ਜਾਂਦੇ ਆ। ਇਹਦਾ ਮਤਲਬ ਮੈਜ਼ਨੀ ਦਾ ਉਹ ਕਥਨ ਜਿਹੜਾ ਸੀਗਾ, ਜਿਹੜਾ ਬਹੁਤ ਸਾਲ ਤੱਕ ਫਿਲਾਸਫੀ ਦੇ ਦਾਇਰੇ ਦੇ ਵਿੱਚ ਧਰੂ ਤਾਰੇ ਤਰ੍ਹਾਂ ਚਮਕਦਾ ਰਿਹਾ, ਡਾਕਟਰ ਅੰਬੇਦਕਰ ਨੇ ਉਹਨੂੰ ਇੱਕ ਲਾਈਨ ਦੇ ਵਿੱਚ ਹੀ ਸਾਰਾ ਖਤਮ ਕਰ ਦਿੱਤਾ। ਇਸ ਕਰਕੇ ਇਹੋ ਜਿਹੇ ਮਹਾਂਪੁਰਸ਼ ਨੇ ਸਾਨੂੰ ਕੀ ਕੀਤਾ, ਸਾਡੇ ਲਈ ਕੀ ਦਿੱਤਾ, ਸਾਨੂੰ ਉਹਨੇ ਕੀ ਅਰਪਿਤ ਕੀਤਾ ਹੈਗਾ, ਔਰ ਉਹ ਅੱਜ ਦੱਸਣ ਦੀ ਲੋੜ ਨਹੀਂ ਹੈ। ਆਮ ਲੋਕਾਂ ਨੂੰ, ਪਬਲਿਕ ਨੂੰ, ਸਾਡੇ ਸਾਥੀਆਂ ਨੂੰ, ਸਾਰਿਆਂ ਨੂੰ ਪਤਾ ਹੈ। ਔਰ ਇਸੇ ਚੀਜ਼ ਨਾਲ ਅਸੀਂ ਅੱਜ ਉਸ ਦਿਨ ਨੂੰ ਮਨਾ ਰਹੇ ਹਾਂ ਕਿ ਜਿਸ ਤੋਂ ਵੇਲੇ ਤੋਂ ਸਾਡੇ ਰਹਿਬਰ ਜਿਹੜੇ ਆ ਵਿਛੜੇ ਆ ਔਰ ਸਾਨੂੰ ਬਹੁਤ ਤਕੜਾ ਲੋਸ ਹੋਇਆ। ਔਰ ਉਸ ਤੋਂ ਬਾਅਦ ਕੋਸ਼ਿਸ਼ ਇਹੀ ਆ ਕਿ ਉਹਨਾਂ ਦੇ ਵਿਚਾਰ ਨੂੰ ਜਿਹੜਾ ਹੈਗਾ ਉਹਨੂੰ ਅੱਗੇ ਲੈ ਜਾਇਆ ਜਾਵੇ ਔਰ ਲੋਕਾਂ ਤੱਕ ਪਹੁੰਚਾਇਆ ਜਾਵੇ। ਜੈ ਭੀਮ, ਜੈ ਭਾਰਤ।